ਵੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਣਗੇ। ਤੇ ਆਪਾਂ ਅੱਜ ਤੁਹਾਡੇ ਨਾਲ ਇੱਕ ਅਹਿਮ ਗੱਲ ਤੇ ਡਿਸਕਸ ਕਰਨੀ ਆ। ਦੋਸਤੋ, ਆਹ ਫੋਟੋ ਆ ਥੱਲੇ, ਇਹਦੇ ਬਾਰੇ ਸਾਰੇ ਜਾਣਦੇ ਆ। ਮੁੱਦੇ ਬਾਰੇ ਬੜੀਆਂ ਗੱਲਾਂ ਹੋ ਗਈਆਂ, ਪੌਡਕਾਸਟਾਂ ਵਾਲੇ ਵੀ ਨਿਕਲ ਆਏ ਬਾਹਰ, ਯਾਨੀ ਕਿ ਜਿੰਨੀ ਕੁ ਹਜੇ ਰਹਿੰਦੀ ਸੀ ਇਹਨਾਂ ਦੀ ਵਿਚਾਰਿਆਂ ਦੀ ਇੱਜ਼ਤ ਰੋਲਣ ਵਾਲੀ, ਹੁਣ ਉਹ ਪੌਡਕਾਸਟਾਂ ਵਾਲੇ ਜਿਹੜੇ ਪੂਰੀ ਰੋਲ ਦੇਣਗੇ। ਗੱਲ ਆਪਾਂ ਸਿੱਧੀ ਤੇ ਸਾਫ਼ ਕਰਦੇ ਆ, ਇਹ ਇੱਥੋਂ ਤੱਕ ਪਹੁੰਚੇ ਕਿਉਂ? ਕਿਸ ਦੀ ਨਾਕਾਮੀ ਕਰਕੇ? ਮੁੰਡੇ ਦੀ ਗਲਤੀ ਕਰਕੇ, ਕੁੜੀ ਦੀ ਗਲਤੀ ਕਰਕੇ ਜਾਂ ਪਰਿਵਾਰ ਦੀ ਗਲਤੀ ਕਰਕੇ? ਗਲਤੀਆਂ ਕਿਹਦੀਆਂ? ਇਹ ਸਾਡੀਆਂ ਆਪਣੀਆਂ, ਅਸੀਂ ਕਿਸੇ ਨੂੰ ਨਹੀਂ ਦੋਸ਼ ਦੇ ਸਕਦੇ। ਜਿੰਨੀਆਂ ਗਾਲਾਂ ਵੀਡੀਓ ਦੇ ਵਿੱਚ ਲੋਕਾਂ ਦੀਆਂ ਵਿੱਚ ਮੁੰਡੇ ਨੂੰ ਪੈ ਰਹੀਆਂ, ਓਨੀਆਂ ਹੀ ਕੁੜੀ ਨੂੰ ਪੈ ਰਹੀਆਂ। ਓਨਾ ਹੀ ਪਰਿਵਾਰ ਕੁੜੀ ਵਾਲਿਆਂ ਦਾ ਜਲੀਲ ਹੋ ਰਿਹਾ, ਓਨਾ ਹੀ ਮੁੰਡੇ ਵਾਲਿਆਂ ਦਾ ਹੋ ਰਿਹਾ। ਗਲਤੀ ਮੈਨੂੰ ਨਹੀਂ ਪਤਾ ਕਿਹਦੀ ਆ, ਕਿਹਦੀ ਨਹੀਂ ਹੈਗੀ, ਪਰ ਇੱਕ ਗੱਲ ਜ਼ਰੂਰ ਆ, ਇਹ ਸਾਡੇ ਯੂਥ ਦੀ ਗਲਤੀ ਆ, ਸਾਡੇ ਪਰਿਵਾਰਾਂ ਦੀ ਗਲਤੀ ਆ। ਸਾਡਾ ਨਵਾਂ ਤੋਰਿਆ ਟ੍ਰੈਂਡ ਆ ਜਿਹੜਾ ਕਹਿੰਦੇ ਨਾ ਤੁਸੀਂ ਕਿ ਅਸੀਂ ਜੀ ਵਿਆਹ ਤੋਂ ਪਹਿਲੇ ਜਿਹੜੇ ਰਿਸ਼ਤੇ ਮਜ਼ਬੂਤ ਕਰਕੇ ਦੇਖੀਏ ਕਿ ਨਿਭਣ ਕਿ ਨਹੀਂ, ਉਹ ਗਲਤੀਆਂ। ਅਸੀਂ ਇੰਟੈਲੀਜੈਂਟ ਹੋ ਗਏ, ਉਹ ਗਲਤੀਆਂ। ਅਸੀਂ ਲੋਕ ਪਹਿਲਾਂ ਕਿਸੇ ਦੇ ਜਦੋਂ ਰਿਸ਼ਤਾ ਹੁੰਦਾ ਸੀ, ਸਿਰਫ ਪਰਿਵਾਰ ਦੇਖਣ ਜਾਂਦਾ ਸੀ, ਮੁੰਡਾ ਨਹੀਂ ਦੇਖਣ ਜਾਂਦਾ ਹੁੰਦਾ ਸੀ, ਤੇ ਪਤਾ ਹੀ ਨਹੀਂ ਹੁੰਦਾ ਸੀ ਕੁੜੀ ਕੌਣ ਆ ਕੌਣ ਨਹੀਂ, ਪਰਦਾ ਹੁੰਦਾ ਸੀ ਇੱਕ। ਹੁਣ ਹੁਣ ਵਿਆਹ ਤੋਂ ਪਹਿਲਾਂ ਹੀ ਸਾਰਾ ਕੁਝ, ਕੋਈ ਰਹਿ ਹੀ ਨਹੀਂ ਗਿਆ ਕੁਝ। ਵਿਆਹ ਤਾਂ ਸਿਰਫ ਇੱਕ ਨਾਂ ਏ, ਮੰਗਣੀ ਤਾਂ ਇੱਕ ਰਸਮ ਆ, ਉਹ ਨਾਂ ਹੀ ਆ। ਨਾ ਕੋਈ ਰੋਪਣਾ ਹੁੰਦੀ, ਨਾ ਕੋਈ ਕੁਛ। ਅੱਗੇ ਵਿਆਹ ਹੁੰਦੇ ਸੀ, ਨਾਈ ਦੇ ਕੇ ਆਉਂਦਾ ਹੁੰਦਾ ਸੀ ਵਿਆਹ ਜਾ ਕੇ, ਵਿਚੋਲਾ ਦੇ ਕੇ ਆਉਂਦਾ ਹੁੰਦਾ ਸੀ, ਫੇਰ ਗੰਢ ਆਉਂਦੀ ਹੁੰਦੀ ਸੀ, ਫੇਰ ਪਤਾ ਲੱਗਦਾ ਹੁੰਦਾ ਸੀ ਵੀ ਇਹਨਾਂ ਦੇ ਵਿਆਹ ਏ। ਕਿੱਥੇ ਵਿਆਹੀ ਜਾਣੀ ਕਿਸੇ ਨੂੰ ਪਤਾ ਤੱਕ ਨਹੀਂ ਹੁੰਦਾ ਸੀ। ਤੇ ਕੁੜੀ ਦਾ ਰੰਗ ਕਿਹੋ ਜਿਹਾ, ਕਾਲਾ, ਗੋਰਾ, ਚਿੱਟਾ, ਤੇ ਘਰ ਵਾਲਾ ਕਿਹੋ ਜਿਹਾ, ਕਿਸੇ ਨੂੰ ਪਤਾ ਨਹੀਂ ਸੀ। ਜਦੋਂ ਮਕਲਾਵੇ ਵਾਲੀ ਰਾਤ ਪਤਾ ਲੱਗਦਾ ਹੁੰਦਾ ਸੀ ਘਰ ਵਾਲੀ ਸੋਹਣੀ ਆ ਜਾਂ ਘਰ ਵਾਲਾ ਸੋਹਣਾ, ਫੇਰ ਆਪਸ ਵਿੱਚ ਦੋਨਾਂ ਨੂੰ ਪਤਾ ਲੱਗਦਾ ਹੁੰਦਾ ਸੀ। ਸਾਡੇ ਕਲਚਰ ਆ ਜੀ, ਅਸੀਂ ਬੜੇ ਐਡਵਾਂਸ ਹੋ ਗਏ, ਛਿੱਕੂ ਐਡਵਾਂਸ ਹੋ ਗਏ, ਫੜ ਲਓ ਪੂਛ। ਇਹ ਜਿਹੜੀ ਆ ਤੁਹਾਡੀਆਂ ਐਡਵਾਂਸੀਆਂ ਦੇ ਨਾਲ ਹੀ ਆ ਨਾ, ਇਹ ਜਿਹੜੇ ਸਾਡੇ ਕਲਚਰ ਆ ਜਿਹੜੇ ਉਹ ਖਰਾਬ ਹੋ ਗਏ। ਤੁਸੀਂ ਪਿਓ ਦਾਦੇ ਦੀ ਵੀ ਲਾਹਤੀ, ਸਾਡੇ ਸੱਭਿਆਚਾਰ ਦੀ ਵੀ ਫੱਟੀ ਪੇਸਟ ਮੇਸ ਕਰਤੀ ਜਮਾਂ ਬਿਲਕੁਲ। ਸਾਡੀਆਂ ਗਲਤੀਆਂ ਇਹ ਇਹ ਕਿਸੇ ਨੂੰ ਨਾ ਕਹੋ ਕਿ ਮੁੰਡੇ ਦੀ ਗਲਤੀ ਆ, ਕੁੜੀ ਦੀ ਗਲਤੀ ਆ, ਉਹ ਐਂ ਹੋ ਗਿਆ, ਕਿਉਂਕਿ ਸਾਡੇ ਖੁਦ ਇਹ ਕੰਡੇ ਬੀਜੇ ਆ, ਇਹ ਕੱਢਣੇ ਪੈਣੇ ਆ। ਆਪੇ ਕੰਡੇ ਬੀਜਣੇ, ਆਪੇ ਹੀ ਕੱਢਣੇ ਪੈਣੇ ਆ, ਜੋ ਮਰਜ਼ੀ ਹੋ ਜੇ। ਦੂਜੀ ਗੱਲ, ਅੱਗੇ ਕੋਈ ਹੁੰਦਾ ਸੀ ਵਿਆਹ ਤੋਂ ਪਹਿਲਾਂ ਫੋਟੋ ਨਹੀਂ ਹੁੰਦਾ ਸੀ, ਇੱਕ ਫੋਟੋ ਕਿਤੇ ਮਿਲਦੀ ਹੁੰਦੀ ਸੀ, ਕਿਸੇ ਦਾ ਨੰਬਰ ਤੱਕ ਨਹੀਂ ਮਿਲਦਾ ਹੁੰਦਾ ਸੀ। ਹੁਣ ਹੁਣ ਤਾਂ ਜਦੋਂ ਕੁੜੀ ਨੂੰ ਦੇਖਣ ਜਾਓ ਤੇ ਕੁੜੀ ਦਾ ਪਰਿਵਾਰ ਆਪ ਕਹਿੰਦਾ ਆ ਲੈ ਜਾਓ ਜੀ ਨੰਬਰ ਕੁੜੀ ਦਾ।
ਚੱਲ ਗੱਲਾਂ ਬਾਤਾਂ ਕਰ ਲੈਣਗੇ, ਇੱਕ ਦੂਜੇ ਨੂੰ ਪਹਿਚਾਨ ਲੈਣਗੇ, ਸਮਝ ਲੈਣਗੇ। ਬੜੀ ਸ਼ੋਸ਼ੇ ਜਿਹੇ ਨਾਲ ਕਹਿਣ ਲੱਗ ਗਏ ਅੱਜ ਕੱਲ੍ਹ ਤਾਂ ਗੱਲਾਂ ਬਾਤਾਂ 'ਚ ਹੀ, ਜੀ ਆ ਮੁੰਡੇ ਕੁੜੀ ਦਾ ਸ਼ਗਨ ਪੈ ਗਿਆ ਏ, ਰਸਮ ਹੋ ਗਈ ਆ ਮੁੰਦੀ ਦੀ, ਹੁਣ ਆਪਾਂ ਇਹਨਾਂ ਨੂੰ ਦੋਨਾਂ ਨੂੰ ਭੇਜ ਦਿੰਨੇ ਆ ਗੱਲਾਂ ਬਾਤਾਂ ਕਰਨ, ਜਾਂ ਆਪਾਂ ਕੌਫੀ ਤੇ ਬੁਲਾ ਲੈਂਦੇ ਆ, ਚਾਹ ਤੇ ਬੁਲਾ ਲੈਂਦੇ, ਕਿ ਇੱਕ ਦੂਜੇ ਨੂੰ ਸਮਝ ਲੈਣਗੇ। ਛਿੱਕੂ ਸਮਝਣਾ, ਫੜ ਲਓ ਪੂਛ ਇਹੋ ਜਿਹੇ ਪੰਗਿਆਂ ਦੀ। ਹੁਣ ਤੁਸੀਂ ਆਪਦੀਆਂ ਇੱਜ਼ਤਾਂ ਕਿਵੇਂ ਰੱਖੀ ਕਰੋਗੇ? ਇੱਜ਼ਤਾਂ ਤੁਹਾਡੀਆਂ ਗਾਂਹ ਦੀ ਗਾਂਹ ਰੁਲੀ ਗਈਆਂ। ਜਿਹੜੀ ਵੀਡੀਓ ਇੱਕ ਵਾਰੀ ਨੈੱਟ ਤੇ ਚੜ੍ਹ ਗਈ, ਉਹ ਕਦੇ ਡਿਲੀਟ ਨਹੀਂ ਹੁੰਦੀ। ਤੁਸੀਂ ਭੁੱਲ ਜਾਓਗੇ ਵੀਡੀਓ ਡਿਲੀਟ ਹੋ ਜੂ। ਤੇ ਕਿੱਥੋਂ ਤੱਕ ਫੇਰ ਜੀ ਕੋਈ ਸੁਸਾਈਡ ਕਰਦਾ, ਕੋਈ ਮਰਦਾ। ਹੁਣ ਮੁੰਡੇ ਨੂੰ ਲੋਕ ਗਲਤ ਕਹੀ ਜਾਂਦੇ, ਕੁੜੀ ਨੂੰ ਕਹੀ ਜਾਂਦੇ, ਕੋਈ ਕਿਹਨੂੰ ਕਹੀ ਜਾਂਦਾ। ਹੁਣ ਹੁਣ ਕਹਿਣ ਦਾ ਕੀ ਫਾਇਦਾ? ਹੁਣ ਤਾਂ ਸਾਰਾ ਕੁਝ ਹੋ ਗਿਆ। ਹੁਣ ਮੁੰਡਾ ਵਾਲੇ ਆਪਦੀ ਸਫਾਈਆਂ ਦੇਣਗੇ, ਕੁੜੀਆਂ ਵਾਲੀਆਂ ਆਪਦੀਆਂ ਦੇਣਗੇ। ਪਰ ਜਿਹੜਾ ਗਲਤ ਆ ਨਾ, ਇਹ ਅਸੀਂ ਸਾਡੇ ਸਮਾਜ ਨੂੰ ਗੰਧਲਾ ਅਸੀਂ ਆਪ ਹੀ ਕੀਤਾ, ਇਹ ਮੰਨਣਾ ਪੈਣਾ। ਸਾਡੇ ਮੋਬਾਈਲ ਨੇ ਹੈ ਨਾਲ ਦੀ ਨਾਲ ਮੰਗਣਾ ਮੁੰਦੀ ਵਟੀ ਨਹੀਂ, ਸਗਣ ਪਿਆ ਨਹੀਂ, ਤੇ ਮੁੰਡਾ ਤੇ ਕੁੜੀ ਨੂੰ ਪਹਿਲਾਂ ਬਿਠਾ ਕੇ ਜੀ ਪਾਸੇ ਗੱਲਬਾਤ ਕਰ ਲੈਣ, ਕਰ ਲੋ ਗੱਲਾਂ ਬਾਤਾਂ। ਅੱਗੇ ਅਗਲੇ ਜਿਹੜੇ ਸੀ ਨਾ ਸਾਡੇ ਰਿਸ਼ਤੇ ਸੀ, ਉਹ ਮਜ਼ਬੂਤ ਕਾਹਤੋਂ ਰਹਿੰਦੇ ਸੀ? ਇਸੇ ਕਰਕੇ ਰਹਿੰਦੇ ਸੀ ਕਿ ਨਾ ਤਾਂ ਕੁੜੀ ਨੂੰ ਪਤਾ ਹੁੰਦਾ ਸੀ ਮੁੰਡਾ ਕੌਣ ਆ ਤੇ ਨਾ ਮੁੰਡੇ ਨੂੰ ਪਤਾ ਹੁੰਦਾ ਸੀ ਕੁੜੀ ਕੌਣ ਆ। ਤੇ ਜਦੋਂ ਵਿਆਹ ਹੋ ਜਾਂਦਾ ਸੀ, ਉਦੋਂ ਬਾਅਦ ਪਤਾ ਲੱਗਦਾ ਸੀ। ਨਾ ਕਿਸੇ ਕੋਲੇ ਫੋਨ ਹੁੰਦਾ ਸੀ, ਨਾ ਕਿਸੇ ਦੇ ਪਰਦੇ ਵੀ ਪਰਦੇ ਹੁੰਦੇ ਸੀ। ਅੱਜ ਕੱਲ ਪਰਦਾ ਹੀ ਹੈ ਨਹੀਂ। ਜੇ ਕਿਸੇ ਨਾਲ ਕਿਸੇ ਦਾ ਵਿਆਹ ਹੋ ਜਾਂਦਾ, ਉਹ ਚ ਬਾਅਦ ਪਤਾ ਲੱਗਦਾ ਕਿ ਇਹਦਾ ਫਲਾਨੇ ਨਾਲ ਅਫੇਅਰ ਸੀ, ਉਹਦਾ ਫਲਾਨੇ ਨਾਲ ਸੀ, ਮੁੰਡੇ ਨੇ ਫਲਾਨੀ ਰੱਖੀ ਸੀ, ਇਹਨੇ ਇੱਕ ਦੋ ਤਿੰਨ ਕੁੜੀਆਂ ਨਾਲ ਅਫੇਅਰ ਸੀ ਇਹਦੇ। ਓਏ ਭਰਾਵੋ ਲੋਕੋ, ਇਹਦੇ ਵਿੱਚ ਨੁਕਸਾਨ ਅਸੀਂ ਆਪ ਕੀਤਾ। ਰਹਿੰਦੀ ਖੂੰਹਦੀ ਹੁਣ ਪੱਟੀ ਮੇਸ ਆ ਜਿਹੜੀ ਆ, ਜਿਹੜੇ ਹੈਗੇ ਆ ਬਲੌਗਰ ਆ, ਜਿਹੜੇ ਪੋਡਕਾਸਟਾਂ ਵਾਲੇ, ਇਹ ਇਹਨਾਂ ਦੀ ਜਲੂਸ ਕੱਢ ਕੇ ਰੱਖ ਦੇਣਗੇ। ਹੁਣ ਕੁੜੀ ਨੂੰ ਸੱਦਣਗੇ ਉੱਥੇ, ਉਹਨੂੰ ਸਵਾਲ ਪੁੱਛਣਗੇ, ਤੂੰ ਤੂੰ ਮੈਸੇਜ ਕੀਤਾ ਸੀ, ਉਹਨੇ ਕੀਤਾ ਸੀ, ਉਹਨੇ ਕੀਤਾ ਸੀ। ਹੁਣ ਇਹ ਗਲਤੀ ਸਾਡੀ ਕੁਛ ਮਾਵਾਂ ਦੀ ਵੀ ਹੈਗੀ ਆ, ਜਿਹੜੀਆਂ ਕੁੜੀਆਂ ਨੂੰ ਇਹ ਨਹੀਂ ਸਿਖਾ ਸਕੀਆਂ ਕਿ ਤੂੰ ਬਗਾਨੇ ਮਰਦ ਅੱਗੇ ਆਪਦਾ ਸਰੀਰ ਕਿਉਂ ਦਿਖਾਉਣਾ ਹੈ। ਜਿੰਨਾ ਚਿਰ ਤੇਰਾ ਵਿਆਹ ਨਹੀਂ ਹੁੰਦਾ, ਉਨਾ ਚਿਰ ਤੂੰ ਇੱਕ ਬੰਦ ਮੁੱਠੀ ਹੁੰਦੀ ਆ ਇਹ। ਇਹਨੂੰ ਸਿਆਣੇ ਕਹਿੰਦੇ ਹੁੰਦੇ ਸੀ ਬੰਦ ਮੁੱਠੀ, ਬੰਦ ਕਿਸਮਤ ਪੁੜੀ। ਹੁਣ ਕੀ ਰਹਿ ਗਿਆ? ਹੁਣ ਇਹ ਨਹੀਂ ਪਤਾ ਲੱਗਦਾ ਕਿ ਵਿਆਹੀ ਆ ਕਿ ਕੁਆਰੀ ਆ। ਅੱਜ ਕੱਲ ਸੁਰਖੀਆਂ ਪਹਿਲਾਂ ਲੱਗਣ ਲੱਗ ਗਈਆਂ ਵਿਆਹੁਣ ਤੋਂ ਪਹਿਲਾਂ, ਹੈ ਚੂੜੀਆਂ ਪਹਿਲਾਂ ਪੈਣ ਲੱਗ ਗਈਆਂ। ਲੋਕ ਤਾਂ ਡਰਾਮੇ ਕਰਨ ਲੱਗ ਗਏ ਹੋਟਲਾਂ ਦੇ ਵਿੱਚ, ਜੇ ਨਹੀਂ ਵਿਆਹੀ ਕੁੜੀ ਤਾਂ ਚੂੜਾ ਪਾ ਕੇ ਲੈ ਜਾਂਦੇ ਆ। ਫਿੱਟੇ ਲਾਹਨਤ ਆ ਇਹੋ ਜਿਹੇ ਲੋਕਾਂ ਦੇ। ਮੈਂ ਨਾ ਹੁਣ ਤੁਸੀਂ ਆਪਦੇ ਆਪ ਨੂੰ ਕਹਿੰਦੇ ਜੀ ਸਾਨੂੰ ਉਹਨੇ ਕਰਤਾ, ਕਿਸੇ ਨੇ ਨਹੀਂ ਕੀਤਾ। ਇਹ ਗਲਤੀ ਆ ਜਿਹੜੀ ਸਾਡੀ ਸਾਰੇ ਲੋਕਾਂ ਦੀ ਆ, ਜਿਨ੍ਹਾਂ ਨੇ ਇਹੋ ਜਿਹਾ ਸਮਾਜ ਨੂੰ ਸਿਰਜਤਾ ਬਣਾਤਾ। ਇਹੋ ਜਿਹਾ ਸਮਾਜ ਹੈ ਕਿੱਥੇ ਸੀ? ਹੈ ਹੈਗਾ ਸੀ? ਇਹ ਤੁਸੀਂ ਖੁਦ ਬਣਾ ਚੁੱਕਿਆ। ਮੈਂ ਇਹੋ ਜਿਹੇ ਲੋਕ ਬੜੇ ਦੇਖ ਲਿਆ ਕਿ ਜਿਹੜੇ ਵਿਆਹਾਂ ਤੋਂ ਪਹਿਲਾਂ ਹੀ ਚੋਰੀਆਂ ਚੋਰੀਆਂ ਮਿਲਦੇ ਹੋਟਲਾਂ 'ਚ, ਕਿ ਕਿੰਨੇ ਵਾਰੀ ਫੜੇ ਗਏ। ਸੋਸ਼ਲ ਮੀਡੀਆ ਭਰਿਆ ਪਿਆ, ਸੋਸ਼ਲ ਮੀਡੀਆ ਤੇ ਗੰਦ ਨਾਲ ਭਰੀਆਂ ਪਈਆਂ ਸਰਦਾਰ ਮੁੰਡੇ, ਪੰਜਾਬੀ ਕੁੜੀਆਂ। ਇਹੋ ਜਿਹੀਆਂ ਵੀਡੀਓ ਬੰਦਾ ਇਕੱਲਾ ਨਹੀਂ ਦੇਖ ਸਕਦਾ।
ਤੇ ਜਦੋਂ ਉਹ ਕਿਸੇ ਮਾਪਿਆਂ ਦੇ ਸਾਹਮਣੇ ਆਉਣਗੇ ਤੇ ਮਾਪਿਆਂ ਦਾ ਕੀ, ਮਰਨ ਤਾਂ ਜਦ ਹੀ ਹੋ ਜਾਣਾ। ਇੱਕ ਬੁੱਤ ਤੁਰਿਆ ਫਿਰਦਾ, ਬਾਅਦ ਵਿੱਚ ਉਹਨੂੰ ਕੀ ਆ, ਉਹ 'ਚ ਜਾਨ ਹੈਗੀ ਜਾਂ ਨਹੀਂ ਹੈਗੀ, ਉਹਦੇ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਅੱਗੇ ਸ਼ਾਨ ਹੁੰਦੀ ਸੀ ਪਿਓ ਦੀ ਪੱਗ, ਹੁਣ ਤਾਂ ਪੱਗ ਵੀ ਵਿਚਾਰੇ ਦੀ ਇੱਕ ਟੌਰ ਜੋਗੀ ਰਹਿ ਗਈ, ਸਿਰ ਢੱਕਣ ਜੋਗੀ ਪੱਗ ਰਹਿ ਗਈ ਇਹ ਅੱਜ ਕੱਲ੍ਹ ਦੇ ਜਿਨ੍ਹਾਂ ਦੇ ਮਾਪੇ ਨਾ। ਤੇ ਲੋਕ ਤਾਂ ਹੀ ਕਹਿੰਦੇ ਆ ਵੀ ਸਾਡੇ ਕੁੜੀ ਨਾਲ ਰੱਬਾ ਦੇਵੀਂ। ਗਲਤੀ ਭਾਵੇਂ ਕੁੜੀ ਦੀ ਨਹੀਂ ਹੈਗੀ, ਮੁੰਡੇ ਦੀ ਆ, ਪਰ ਡਰਦੇ ਤਾਂ ਹੈ ਨਾ। ਤੇ ਕੁੜੀਆਂ ਨੂੰ, ਭੈਣਾਂ ਨੂੰ ਵੀ ਬੇਨਤੀ ਆ, ਥੋੜ੍ਹੀ ਸ਼ਰਮ ਕਰਿਆ ਕਰੋ। ਜਿੰਨਾ ਚਿਰ ਤੁਹਾਡਾ ਵਿਆਹ ਨਹੀਂ ਹੁੰਦਾ, ਓਨਾ ਚਿਰ ਕਿਸੇ ਨੂੰ ਨੰਬਰ ਨੰਬਰ ਨਾ ਵਰਤਿਆ ਕਰੋ, ਨਾ ਫੋਟੋਆਂ ਪਾਇਆ ਕਰੋ। ਹੁਣ ਕੀ ਬਣੂ, ਮੈਨੂੰ ਇਹ ਨਹੀਂ ਸਮਝ ਆਉਂਦਾ। ਤੇ ਲੋ ਦੋਸਤਾਂ ਨੂੰ ਬੇਨਤੀ ਆ ਕਿ ਭੈਣ ਭਰਾ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ, ਸੋਚ ਸਮਝ ਕੇ ਵਿਚਾਰੀ ਕੁੜੀ ਨੂੰ ਕਮੈਂਟ ਕਰੋ ਕਿ ਲੋਕਾਂ ਨਾਲ ਉਹ ਲੜਨ ਜੋਗੀ ਰਵੇ। ਤੇ ਮੁੰਡੇ ਵਾਲੇ ਦੀ ਜੇ ਗਲਤੀ ਆ ਤੇ ਭਰਾਵਾ ਮੁੰਡੇ ਵਾਲੇ ਨੂੰ ਵੀ ਚਾਹੀਦਾ ਸੀ, ਨਹੀਂ ਇਹ ਕੰਮ ਕਰਨਾ ਚਾਹੀਦਾ ਸੀ। ਤੇ ਪਰ ਮੈਨੂੰ ਤਾਂ ਇਹ ਲੱਗਦਾ ਵੀ ਸਾਡੀ ਇਹ ਸਮਾਜ ਦੀ ਗਲਤੀ ਆ, ਸਾਡੇ ਆਪਣਿਆਂ ਦੀ, ਸਾਡੇ ਜਿਹੜੇ ਹੁਣ ਸਾਡੇ ਸਾਨੂੰ ਸਾਂਭ ਰਹੇ ਆ, ਪਾਲ ਰਹੇ, ਉਹਨਾਂ ਦੀ ਗਲਤੀ ਆ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ।